ਕਮੇਟੀਆਂ ਕਰਕੇ ਸਰਕਾਰਾਂ ਬਣਦੀਆਂ, ਹੁਣ ਕਮੇਟੀਆਂ ਦੇ ਨਾਲ ਸਰਕਾਰਾਂ ਨਹੀਂ ਬਣਨੀਆਂ, ਹੁਣ ਐਕਚੁਅਲੀ ਹੋਰ ਪਾਰਟੀ ਆਊਗੀ। ਮੈਂ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਪਾਰਟੀ ਦਾ ਇੱਥੇ ਬੂਥ ਵੀ ਨਾ ਲੱਗੇ। ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਇਹ ਸਰਕਾਰ ਆਈ ਆ, ਉਸ ਤੋਂ 10 ਗੁਣਾ ਜ਼ਿਆਦਾ ਇਸ ਸਰਕਾਰ ਦੀਆਂ ਧੱਜੀਆਂ ਉੱਡ ਰਹੀਆਂ ਆ। ਉਹਨਾਂ ਨੇ ਦਾਅਵੇ ਸਾਰੇ ਖੋਖਲੇ ਆ। ਇਹ ਹੁਣ ਲੋਕਾਂ ਨੂੰ ਫੁੱਦੂ ਨਹੀਂ ਬਣਾਇਆ ਜਾ ਸਕਦਾ, ਬੇਵਕੂਫ ਨਹੀਂ ਬਣਾਇਆ ਜਾ ਸਕਦਾ।
ਤੇ ਕੱਲ ਮੈਂ ਬਹੁਤ ਵਧੀਆ ਤਰੀਕੇ ਮੈਂ ਕੱਲ ਕੈਂਪ ਲਾਇਆ ਇੱਥੇ, ਮੈਂ ਅਕਾਊਂਟਸ ਖੋਲ੍ਹੇ, ਮੈਂ ਬੰਦ ਕਰਕੇ ਸ਼ਟਰ ਤੇ ਮੈਂ ਤਾਲਾ ਲਗਾ ਕੇ ਚਲੀ ਗਈ ਸੀਗੀ। ਤੇ ਰਾਤ ਨੂੰ ਕਿਸੇ ਨੇ ਇੱਥੇ ਚੋਰੀ ਕੀਤੀ ਆ, ਇੱਥੇ ਦਾ ਲੋਕਰ ਲੈ ਗਿਆ, ਸਾਰੀ ਅਲਮਾਰੀ ਖੋਲ੍ਹ ਕੇ ਵੇਖ ਲਿਆ, ਪਰ ਮੇਰੀ ਮਸ਼ੀਨ ਰਹਿ ਗਈ ਆ।
ਕੋਈ ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਵਗੈਰਾ ਨਹੀਂ ਲੈ ਗਏ, ਕੈਸ਼ ਸਾਰਾ ਮੇਰੇ ਤੋਂ ਹੀ ਆ, ਕੈਸ਼ ਨਹੀਂ ਮੈਂ ਰੱਖ ਕੇ ਜਾਣੀ ਇੱਥੇ।
ਤੇ ਕੋਈ ਨੁਕਸਾਨ ਕਿੰਨਾ ਕੁ ਹੋ ਗਿਆ?
ਬਾਕੀ ਆਹ ਲੈ ਗਿਆ, ਲੋਕਰ ਲੈ ਗਏ, ਜਿਹੜਾ ਸਾਡਾ ਪੋਸਟ ਆਫਿਸ ਦਾ ਮੇਨ ਹੁੰਦਾ ਵਾ, ਜਿਹ 'ਚ ਸਾਰੇ ਬਾਇਓਡਾਟਾ ਰੱਖਣੇ ਹੁੰਦੇ, ਉਹੀ ਲੈ ਗਏ ਆ।
ਇਹ ਲੋਕਰ
ਲੋਕਰ ਨਹੀਂ, ਲੋਕਰ ਦੇ ਵਿੱਚ ਮੈਂ ਸਾਰਾ ਖਾਲੀ ਰੱਖਿਆ ਸੀ, ਬਸ ਰਸੀਦਾਂ ਸੀਗੀਆਂ ਕੁਛ।
ਨਹੀਂ, ਨਾਲੇ ਕੋਈ ਮਸ਼ੀਨ ਦਾ ਜ਼ਿਕਰ ਕਰਦੇ, ਮਸ਼ੀਨ ਵਗੈਰਾ।
ਨਹੀਂ, ਮਸ਼ੀਨ ਆ ਖੋਲ੍ਹ ਕੇ ਦੇਖੀ ਗਈ ਆ, ਪਰ ਮਸ਼ੀਨ ਲੈ ਕੇ ਨਹੀਂ ਗਏ ਆ। ਮਸ਼ੀਨ ਲੈ ਕੇ ਨਹੀਂ ਗਏ ਆ, ਮਸ਼ੀਨ ਇੱਥੇ ਪਈ ਹੋਈ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੁਹਾਡਾ?
ਮਸ਼ੀਨ ਹੈਗਾ 10,000 ਦਾ ਨੁਕਸਾਨ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਹਜੇ ਤੱਕ ਪੁਲਿਸ ਆਈ ਨਹੀਂ ਆ।
ਉਹ ਕਿੰਨੀ ਦੇਰ ਹੋ ਗਈ ਪੁਲਿਸ ਨੂੰ?
1-2 ਘੰਟਾ ਹੋ ਚੁੱਕਾ ਵਾ, ਪੁਲਿਸ ਹਜੇ ਆਈ ਨਹੀਂ। ਦੁਬਾਰਾ ਫੋਨ ਕੀਤਾ, ਉਹ ਕਹਿੰਦੇ ਆ ਰਹੇ ਆ ਰਹੇ, ਹਜੇ ਤੱਕ ਕੋਈ ਨਹੀਂ ਆਇਆ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਵੀ ਜਿੱਦਾਂ ਸਰਕਾਰੀ ਪੋਸਟ ਆਫਿਸ ਦੇ ਵਿੱਚ ਹੀ ਇਹ ਚੋਰੀ ਦੀ ਵਾਰਦਾਤ ਹੋਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਰੇ ਲੋਕ ਕਹਿ ਰਹੇ ਆ ਕਿ ਸਾਨੂੰ ਪਤਾ ਵਾ, ਕੈਮਰੇ 'ਚ ਦੇਖਿਆ ਗਿਆ ਕਿਹੜਾ ਬੰਦਾ ਵਾ, ਤੇ ਉਹਨੂੰ ਬੁਲਾ ਕੇ ਉਹ ਤੋਂ ਭਰਵਾਇਆ ਜਾਵੇ ਜੋ ਹੁਣ ਸਰਕਾਰੀ ਨੁਕਸਾਨ ਹੋਇਆ ਵਾ।
ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ ਕਿ ਚੋਰੀ ਹੋਈ ਹੈ?
ਕੈਮਰੇ 'ਚ ਦੇਖੀ ਗਿਆ ਵਾ, ਸਾਰਾ ਕੁਝ ਦੇਖਿਆ ਵਾ।
ਕੈਮਰੇ 'ਚ ਕਿੰਨੇ ਵਿਅਕਤੀ ਆਏ?
ਦੋ ਵਿਅਕਤੀ ਆਏ ਆ।
ਮਾਮਲਾ ਜੀ ਇਹ ਰਾਤ ਕਿਤੇ ਚੋਰੀ ਹੋਈ ਆ। ਕੱਲ੍ਹ ਇਹ ਮੈਡਮਾਂ ਆਪਣਾ ਕੰਮਕਾਰ ਕਰਦੀਆਂ ਸੀ ਤੇ ਉਹ ਚੋਰਾਂ ਨੂੰ ਇਹ ਕਿਤੇ ਸ਼ੱਕ ਸੀਗੀ ਕਿ ਇੱਥੇ ਬੜਾ ਕੀਮਤੀ ਸਮਾਨ ਪਿਆ, ਇਸ ਕਰਕੇ ਉਹ ਕਾਫੀ ਨੁਕਸਾਨ ਕਰ ਗਏ ਆ। ਤੇ ਐਕਚੁਅਲੀ ਜੋ ਹੈਗਾ ਉਹ ਤਾਂ ਇਹ ਦੱਸਣਗੇ ਮੈਡਮ ਹੋਣੀ, ਤੇ ਬਾਕੀ ਉੱਦਾਂ ਨੁਕਸਾਨ ਬਹੁਤ ਹੋਇਆ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ ਇਹ ਮਾਮਲਾ?
ਪ੍ਰਸ਼ਾਸਨ ਦੇ ਧਿਆਨ ਵਿੱਚ ਐਸਪੀ ਨੂੰ ਵੀ, ਡੀਐਸਪੀ ਨੂੰ, ਸਾਰਿਆਂ ਨੂੰ ਪਿੰਡ ਦੇ ਨੁਮਾਇੰਦਿਆਂ ਨੇ ਫੋਨ ਕੀਤਾ, ਲੇਕਿਨ ਅਜੇ ਤੱਕ ਕੋਈ ਨਹੀਂ ਬੋੜਿਆ।
ਕਿੰਨਾ ਸਮਾਂ ਹੋ ਗਿਆ ਜੀ ਫੋਨ ਕੀਤੇ ਨੂੰ?
ਫੋਨ ਕੀਤੇ ਨੂੰ 2.5-3 ਘੰਟੇ ਹੋ ਗਏ।
ਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ ਜਿੱਦਾਂ
ਮੰਗ ਰੱਖਦੇ ਹਾਂ ਕਿ ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਬਹੁਤ ਗੁੰਡਾਗਰਦੀ ਇਸ ਵੇਲੇ ਪੰਜਾਬ ਦੇ ਵਿੱਚ, ਸਾਡੇ ਪਿੰਡ ਵਿੱਚ ਬਹੁਤ ਗੁੰਡਾਗਰਦੀ ਹੋ ਰਹੀ ਆ ਔਰ ਇਹ ਗੁੰਡਾਗਰਦੀ ਨੂੰ ਨੱਥ ਪਾਈ ਜਾਵੇ।
ਕੋਈ ਕੈਮਰਿਆਂ ਦੇ ਵਿੱਚ ਵਿਅਕਤੀ ਆਏ ਜਿਹਨਾਂ ਨੇ?
ਵਿਅਕਤੀ ਇੱਕ ਦੋ ਆਏ ਆ, ਲੇਕਿਨ ਪਛਾਣ ਤੋਂ ਬਾਹਰ ਆ। ਉਹ ਮੁਲਾਜ਼ਮਾਂ ਨੂੰ ਬੇਨਤੀ ਕਰਦੇ ਆ ਵੀ ਉਹ ਟਰੇਸ ਕਰਕੇ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਕੱਲ੍ਹ ਨੂੰ ਕੋਈ ਕਿਸੇ 'ਚ ਹਿੰਮਤ ਨਾ ਹੋਵੇ ਕਿ ਇਹੋ ਜਿਹਾ ਘਿਨਾਉਣੀ ਹਰਕਤ ਕਰਨ ਵਾਸਤੇ।
ਜਿੱਦਾਂ ਸਰਕਾਰਾਂ ਵੱਲੋਂ ਤਾਂ ਬੜੇ ਬੜੇ ਦਾਅਵੇ ਕੀਤੇ ਜਾਂਦੇ ਆ,
ਇਹ ਦਾਅਵੇ ਸਾਰੇ ਖੋਖਲੇ ਆ ਜੀ। ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਇਹ ਸਰਕਾਰ ਆਈ ਆ, ਉਸ ਤੋਂ 10 ਗੁਣਾ ਜ਼ਿਆਦਾ ਇਸ ਸਰਕਾਰ ਦੀਆਂ ਧੱਜੀਆਂ ਉੱਡ ਰਹੀਆਂ ਆ। ਮੈਂ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਪਾਰਟੀ ਦਾ ਇੱਥੇ ਬੂਥ ਵੀ ਨਾ ਲੱਗੇ, ਤਾਂ ਕਿ ਇਹਨਾਂ ਨੂੰ ਇਹ ਸਮਝ ਆ ਕੇ ਅਸੀਂ ਬਹੁਤ ਪੰਜਾਬ ਦੇ ਨਾਲ ਧਰੋਹ ਕਰ ਰਹੇ ਹਾਂ, ਧੋਖਾ ਕਰ ਰਹੇ ਹਾਂ।
ਜਦੋਂ ਦਾ ਸੋਸ਼ਲ ਮੀਡੀਆ ਚੱਲਿਆ ਉਹ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ?
ਉਦੋਂ ਤੋਂ ਬਹੁਤ ਇਹਨਾਂ ਦੀ ਮਿੱਟੀ ਪੱਟ ਹੋਈ ਆ। ਹਰੇਕ ਬੰਦੇ ਦੇ ਜੇਬ ਦੇ ਵਿੱਚ ਸਭ ਕੁਝ ਹੈ ਜੋ ਇਹ ਸਰਕਾਰ ਕਰਦੀ ਆ।
ਸਰਦਾਰ ਭਗਵੰਤ ਸਿੰਘ ਮਾਨ ਜੀ ਤਾਂ ਬੜੇ ਬੜੇ ਮਤਲਬ ਕਿ ਸੁਰੱਖਿਆ ਨੂੰ ਲੈ ਕੇ ਬੜੇ ਮਤਲਬ ਕਿ ਦਾਅਵੇ ਕਰ ਰਹੇ ਆ।
ਉਹਨਾਂ ਦੇ ਦਾਅਵੇ ਸਾਰੇ ਖੋਖਲੇ ਆ। ਇਹ ਹੁਣ ਲੋਕਾਂ ਨੂੰ ਨਹੀਂ ਬਣਾਇਆ ਜਾ ਸਕਦਾ, ਬੇਵਕੂਫ ਨਹੀਂ ਬਣਾਇਆ ਜਾ ਸਕਦਾ। ਉਹ ਜੋ ਕਰਦੇ ਆ, ਹਰ ਇੱਕ ਦੀ ਜੇਬ ਦੇ ਵਿੱਚ ਪਲ ਪਲ ਦੀ ਖਬਰ ਹਰੇਕ ਵਸਨੀਕ ਦੇ ਕੋਲ ਆ।
ਸਰ, ਉਹਦੇ ਕੋਲ ਤਾਂ ਕਮੇਡੀ ਹੁੰਦੀ ਆ ਜਦੋਂ ਦੇਖੋ ਹਾਸਾ ਚੁਟਕਲਾ।
ਇਹ ਕਮੇਡੀਆਂ ਕਰਕੇ ਸਰਕਾਰਾਂ ਬਣਦੀਆਂ। ਹੁਣ ਕਮੇਡੀਆਂ ਦੇ ਨਾਲ ਸਰਕਾਰਾਂ ਨਹੀਂ ਬਣਨੀਆਂ, ਹੁਣ ਐਕਚੁਅਲੀ ਹੋਰ ਪਾਰਟੀ ਆਊਗੀ। ਅਸੀਂ ਉਹ ਤੋਂ ਬੇਨਤੀ ਕਰ, ਜਿਹੜੀ ਵੀ ਪਾਰਟੀ ਆਵੇ, ਪੰਜਾਬ ਦੇ ਭਲੇ ਵਾਸਤੇ, ਕਿਸਾਨਾਂ ਦੇ ਭਲੇ ਵਾਸਤੇ, ਜ਼ਿਮੀਂਦਾਰਾਂ ਦੇ ਭਲੇ ਵਾਸਤੇ, ਮਜ਼ਦੂਰਾਂ ਦੇ ਭਲੇ ਵਾਸਤੇ, ਸਾਰੇ ਧਰਮਾਂ ਦੇ ਭਲੇ ਵਾਸਤੇ ਇਹ ਬਹੁਤ ਸਿਆਣਪ ਨਾਲ ਅਗਲੀ ਸਰਕਾਰ ਕੰਮ ਕਰੂਗੀ। ਔਰ ਇਹ ਸਰਕਾਰ ਨੂੰ ਮੈਂ ਬੇਨਤੀ ਕਰਦਾ, ਨਗਰ ਨਿਵਾਸੀਆਂ ਨੂੰ ਵੀ, ਇਸ ਪਿੰਡ ਵਿੱਚੋਂ ਇੱਕ ਵੀ ਵੋਟ ਨਾ ਪਾਓ, ਤਾਂ ਸਾਡੀ ਤਸੱਲੀ ਹੋਣੀ ਹੈ।
ਉੱਥੇ ਚੋਰਾਂ ਵੱਲੋਂ ਕੋਈ ਭੰਨਤੋੜ ਕੀਤੀ ਆ ਤੇ ਕੋਈ ਬੱਚੇ ਨੂੰ ਦੱਸਿਆ ਗਿਆ ਵੀ ਜਿਹੜਾ ਨੁਕਸਾਨ ਕੋਈ ਨਹੀਂ ਹੋਇਆ, ਡਾਕੂਮੈਂਟਰੀ ਪ੍ਰੂਫ ਹੀ ਆ।
ਕੀ ਨੁਕਸਾਨ ਹੋਇਆ ਸਰ?
ਨੁਕਸਾਨ ਕਹਿੰਦੇ ਵੀ ਡਾਕੂਮੈਂਟਰੀ ਪ੍ਰੂਫ ਜਿਹੜੇ ਸੀ ਉਹ ਲੈ ਗਏ।
ਸਰਕਾਰੀ ਡਾਕੂਮੈਂਟ। ਕੋਈ ਕੈਮਰਿਆਂ ਦੇ ਵਿੱਚ ਵਿਅਕਤੀ ਆਏ ਆ ਜੀ, ਕੁਛ ਪਤਾ ਚੱਲਿਆ?
ਕੈਮਰੇ ਖੰਗਾਰ ਰਹੇ ਆ ਜੀ।
ਹਾਂਜੀ।
ਕੈਮਰੇ ਅਸੀਂ ਖੰਗਾਰ ਰਹੇ ਆ ਜੀ, ਕੈਮਰੇ 'ਚ ਚੈੱਕ ਕਰ ਰਹੇ ਆ ਜੀ।
ਸਰ, ਜਿੱਦਾਂ ਹੁਣ ਪਿੰਡ ਵਾਲਿਆਂ ਦਾ ਆਰੋਪ ਆ, ਕਹਿੰਦੇ 2 ਘੰਟੇ 3 ਘੰਟੇ ਹੋ ਗਏ ਸਾਨੂੰ ਮਤਲਬ ਕਿ ਫੋਨ ਕੀਤਿਆਂ ਨੂੰ, ਕੋਈ ਅਫਸਰ ਅਧਿਕਾਰੀ ਕੋਈ ਆਇਆ ਨਹੀਂ ਹੈਗਾ ਸਾਡੇ ਕੋਲ।
ਤੁਹਾਡੇ ਸਾਹਮਣੇ ਪਹੁੰਚ ਰਹੇ ਹਾਂ ਜੀ।
ਹਾਂਜੀ।
ਪਹੁੰਚ ਰਹੇ ਹਾਂ।
ਮਾਮਲਾ ਜੀ ਸਰ, ਰਾਤ ਨੂੰ ਸ਼ਟਰ ਚੱਕ ਕੇ ਤਾਂ ਤੇ ਅੰਦਰੋਂ ਸਮਾਨ ਵਗੈਰਾ ਲੈ ਗਏ ਆ ਤੇ ਬਾਕੀ ਪਿੰਡ ਵਿੱਚ ਹੋਰ ਵੀ ਕਈ ਰੋਜ਼ ਦਿਹਾੜੇ ਹੀ ਵਾਰਦਾਤਾਂ ਹੁੰਦੀਆਂ ਤੇ ਪਿੰਡ ਵਾਸੀਆਂ ਨੂੰ ਤਾਂ ਰਾਤ ਨੂੰ ਨਿਕਲਣਾ ਵੀ ਔਖਾ ਹੋਇਆ ਪਿਆ।
ਡਾਕਖਾਨੇ ਦੇ ਵਿੱਚ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਉਹ ਹੁਣ ਤਾਂ ਮੁਲਾਜ਼ਮ ਹੀ ਦੱਸ ਸਕਦੇ ਆ, ਸਾਨੂੰ ਤਾਂ ਇਹਦੇ ਬਾਰੇ ਨਹੀਂ ਗਾ ਪਤਾ ਹੈ, ਪਰ ਪ੍ਰਸ਼ਾਸਨ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਸਵੇਰ ਦੇ ਅਸੀਂ ਇੱਥੇ ਉਡੀਕ ਕਰ ਰਹੇ ਹਾਂ।
ਕਿੰਨੇ ਸਮੇਂ ਤੋਂ ਫੋਨ ਕੀਤਾ ਹੋਇਆ ਸਰਕਾਰੀ ਨੂੰ?
ਉਹਨਾਂ ਨੂੰ 2 ਘੰਟੇ ਹੋ ਗਏ ਆ ਜੀ, ਘੰਟਾ ਤਾਂ ਸਾਨੂੰ ਮੈਨੂੰ ਆਏ ਨੂੰ ਵੀ ਹੋ ਗਿਆ।
ਕੋਈ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਹੋਵੇ ਤੁਹਾਡੀ?
ਹਾਂਜੀ, ਹੋਈ ਆ, ਸਾਡੇ ਪਿੰਡੋਂ ਮੋਹਤਬਰ ਬੰਦਿਆਂ ਨੇ ਕੀਤੀ ਆ ਗੱਲਬਾਤ, ਪਰ ਹਾਲੇ ਤਾਈਂ ਕੋਈ ਪਹੁੰਚਿਆ ਨਹੀਂ।
ਤੇ ਕੋਈ ਸੀਸੀਟੀਵੀ ਕੈਮਰੇ 'ਚ ਬੰਦੇ ਆਏ ਹੋਣ?
ਹਾਂਜੀ, ਬੰਦੇ ਦੋ ਆਉਂਦੇ ਆ ਜੀ ਵਿੱਚ।
ਦੋ ਬੰਦੇ ਆਉਂਦੇ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ ਜਿੱਦਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਪਿੰਡਾਂ 'ਚ?
ਇਹ ਜੀ ਰਾਤ ਨੂੰ ਗਲਤ, ਸਾਡੇ ਤਾਂ ਦਿਨੇ ਨਹੀਂ ਪੁਲਿਸ ਇੱਥੇ ਪਹੁੰਚਦੀ ਤੇ ਰਾਤ ਦੀ ਤਾਂ ਇੱਕ ਵੱਖਰੀ ਗੱਲ ਆ। ਬਹੁਤ ਮੰਦਾ ਹਾਲ ਆ ਪ੍ਰਸ਼ਾਸਨ ਦਾ ਜੀ।
ਤੇ ਕੀ ਮੰਗ ਕਰਦੇ ਆ ਜੀ? ਕੀ ਮੰਗ ਕਰਦੇ ਆ?
ਅਸੀਂ ਇਹ ਸਰਕਾਰ ਕੋਲ ਚਾਹੁੰਦੇ ਆ ਕਿ ਵਧੀਆ ਮੁਲਾਜ਼ਮ ਲਾਏ ਜਾਣ ਜਿਹੜੇ ਸਾਡਾ ਰੱਖਿਆ ਹੋਵੇ, ਤੇ ਨਹੀਂ ਤਾਂ ਫਿਰ ਰਾਤ ਖੌਫ 'ਚ ਤਾਂ ਹੈਗਾ ਹੀ ਆ।
ਮਾਮਲਾ ਜੀ ਡਾਕਖਾਨੇ ਸਵੇਰੇ ਦੇਖਿਆ 5 ਵਜੇ ਤਾਂ ਲਗਭਗ ਸ਼ਟਰ ਅੱਧਾ ਚੱਕ ਹੋਇਆ ਸੀਗਾ। ਤਾਂ ਮੈਂ ਆਪ ਦੇਖ ਕੇ ਗਿਆ ਥੱਲੇ, ਜਾਣੀ ਕਿ ਸਾਰਾ ਸਮਾਨ ਖਿਲਰਿਆ ਪਿਆ ਸੀਗਾ। ਬਾਅਦ ਵਿੱਚ ਇਹ ਮੈਡਮ ਆਏ ਆ ਤਾਂ ਇਹਨੇ ਦੇਖਿਆ ਇਹਨਾਂ ਦਾ ਕਾਫੀ ਨੁਕਸਾਨ, ਕੋਈ 10-20 ਹਜ਼ਾਰ ਦਾ ਨੁਕਸਾਨ ਹੋਇਆ ਆ। ਇਹ ਜਾਣੀ ਕਿ ਪਹਿਲਾਂ ਵੀ, ਜਾਣੀ ਕਿ 2-3 ਦਿਨ ਪਹਿਲਾਂ ਵੀ ਸਾਡੇ ਦੁਕਾਨਾਂ ਦੇ, ਜਾਣੀ ਕਿ 2-3 ਦੁਕਾਨਾਂ ਭੱਜ ਚੁੱਕੀਆਂ 2 ਦਿਨ ਪਹਿਲਾਂ। ਤਾਂ ਉਹਦੇ ਵਿੱਚ ਵੈਸੇ ਨੁਕਸਾਨ ਤੋਂ ਥੋੜ੍ਹਾ ਜਿਹਾ ਬਚਾ ਰਿਹਾ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਪੂਰਾ ਸਹਿਯੋਗ ਦਿੱਤਾ ਜਾਵੇ, ਪਿੰਡ ਵਿੱਚ ਕੇਅਰ ਕੀਤੀ ਜਾਵੇ ਪਿੰਡ ਵਾਲਿਆਂ ਦੀ, ਵੀ ਜਾਣੀ ਕਿ ਗੇੜੀ ਇੱਧਰ ਸਾਡੇ ਘੱਟ ਮਾਰਦੇ ਆ ਇੱਧਰ।
ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਫੋਟੋ?
ਹਾਂਜੀ, ਫੋਟੋ ਆਈਆਂ।
ਕਿੰਨੇ ਵਿਅਕਤੀ ਆਏ ਆ?
ਦੋ ਵਿਅਕਤੀ ਆਏ ਆ ਜੀ।
ਹਾਂਜੀ।
ਤਾਂ ਹਲੇ ਉਹਨਾਂ ਦੀ ਪਛਾਣ ਕੋਈ ਨਹੀਂ ਹੋਈ। ਬਾਕੀ ਹੁਣ ਮੁਲਾਜ਼ਮ ਆਉਂਦੇ ਆ ਤਾਂ ਉਹਨਾਂ ਦਾ ਦੇਖਦੇ ਆ ਵੀ ਉਹ ਕਰਨਗੇ ਕੀ ਕਰਦੇ ਆ ਤਾਂ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ ਤੁਸੀਂ?
ਹਾਂਜੀ, ਆ ਰਹੇ ਆ ਜੀ, ਉਹਨਾਂ ਨੂੰ ਪੁਲਿਸ ਆ ਰਹੀ ਹੈ ਜੀ।
ਕਿੰਨੀ ਦੇਰ ਹੋ ਗਈ ਹੈ ਪੁਲਿਸ ਨੂੰ ਫੋਨ ਕੀਤੇ ਨੂੰ?
ਲਗਭਗ ਅੱਧਾ ਪੌਣਾ ਘੰਟਾ ਹੋਇਆ ਜੀ।
ਇਹ ਰਾਤ ਦੀ ਚੋਰੀ ਹੋਈ ਹੋ ਆ ਜੀ ਡਾਕਖਾਨੇ ਵਿੱਚ। ਸਵੇਰ ਦਾ ਪੁਲਿਸ ਨੂੰ ਫੋਨ ਕੀਤਾ, ਕੋਈ ਇੱਥੇ ਬੌੜਿਆ ਨਹੀਂ। ਡੀਐਸਪੀ ਨੂੰ ਕੀਤਾ, ਐਸਪੀ ਨੂੰ ਕੀਤਾ, ਐਸਐਚਓ ਨੂੰ ਕੀਤਾ, ਕੋਈ ਮੁਲਾਜ਼ਮ ਹਜੇ ਤੱਕ ਬੌੜਿਆ ਨਹੀਂ। 10 ਵੱਜ ਚੱਲੇ ਆ।
ਤੇ ਕਿਹੜਾ ਥਾਣਾ ਪੈਂਦਾ ਆਪਾਂ ਨੂੰ?
ਥਾਣਾ ਰਾਵਲਪਿੰਡੀ ਪੈਂਦਾ। ਨਿਕੰਮੀ ਰਾਵਲਪਿੰਡੀ ਦੀ ਪੁਲਿਸ ਆ।
ਕਿੰਨਾ ਸਮਾਂ ਹੋਇਆ ਜੀ ਫੋਨ ਕੀਤੇ ਨੂੰ?
ਘੱਟੋ ਘੱਟ 2 ਘੰਟੇ ਹੋ ਗਏ।
ਤੇ ਪੁਲਿਸ ਅਧਿਕਾਰੀ ਕੋਈ ਨਹੀਂ ਆਇਆ?
ਪੁਲਿਸ ਦਾ ਅਧਿਕਾਰੀ ਕੋਈ ਨਹੀਂ ਆਇਆ।
ਹਾਂਜੀ।
ਤੇ ਕੀ ਅੰਦਰ ਹੁਣ ਪਤਾ ਲੱਗਾ ਕੀ ਚੋਰੀ ਦੀ ਘਟਨਾ ਵਿੱਚ ਕੀ ਨੁਕਸਾਨ ਵਗੈਰਾ ਹੋ ਗਿਆ ਹੈ?
ਇਹ ਤਾਂ ਹੁਣ ਉਹਨਾਂ ਦੇ ਮੁਲਾਜ਼ਮ ਹੀ ਦੱਸ ਸਕਦੇ ਆ ਕੀ ਅੰਦਰ ਚੋਰੀ ਹੋਇਆ, ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ। ਤਾਂ ਉਹ ਉਹਨਾਂ ਦੇ ਜਿਹੜੇ ਮੁਲਾਜ਼ਮ ਆ ਉਹ ਦੱਸਣਗੇ ਵੀ ਕੀ ਚੋਰੀ ਹੋਇਆ।
ਜਿੱਦਾਂ ਪਿੰਡਾਂ ਵਿੱਚ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤੋਂ 2 ਦਿਨ ਪਹਿਲਾਂ ਸਾਡੇ ਉਹ ਦੂਜੀ ਮਾਰਕੀਟ ਆ ਤਰਸੇਮ ਸਿੰਘ ਮਾਰਕੀਟ, ਉਹਦੇ ਵਿੱਚ ਵੀ ਜਿੰਦਾ ਭੰਨਿਆ ਗਿਆ। ਉਹਦੀ ਵੀ ਇਨਫੋਰਮੇਸ਼ਨ ਮੈਨੂੰ ਉਹ ਨੌਲੇਜ ਨਹੀਂ ਵੀ ਦਿੱਤੀ ਆ ਕਿ ਨਹੀਂ ਦਿੱਤੀ। ਇਹਦੀ ਇਨਫੋਰਮੇਸ਼ਨ ਸਵੇਰ ਦੀ ਦਿੱਤੀ ਆ ਥਾਣਾ ਰਾਵਲਪਿੰਡੀ ਨੂੰ।
ਕੋਈ ਪੁਲਿਸ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਨਹੀਂ ਹੋਈ?
ਹਾਂ, ਡੀਐਸਪੀ ਨਾਲ ਗੱਲ ਹੋਈ, ਉਹ ਕਹਿੰਦੇ ਭੇਜਦੇ ਆ। ਕੋਈ ਬੰਦਾ ਮੁਲਾਜ਼ਮ ਹੁਣ ਤੱਕ ਪਹੁੰਚਿਆ ਨਹੀਂ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਤੋਂ?
ਅਸੀਂ ਤਾਂ ਮੰਗ ਰੱਖਦੇ ਹਾਂ ਵੀ ਸਾਡੇ ਇਲਾਕੇ ਦੀ ਜਿਹੜੀ ਸੁਵਿਧਾ ਸਾਨੂੰ ਦਿੱਤੀ ਜਾਵੇ, ਸਾਨੂੰ ਖਰੇ ਮੁਲਾਜ਼ਮ ਦਿੱਤੇ ਜਾਣ ਜਿਹੜੇ ਰਾਤ ਨੂੰ ਗਸ਼ਤ ਕਰਨ, ਚੋਰਾਂ ਨੂੰ ਡਰ ਹੋਵੇ। ਇਹ ਥਾਣਿਆਂ 'ਚ ਵੜ ਕੇ ਆਰਾਮ ਨਾਲ ਸੌਂ ਜਾਂਦੇ ਆ। ਮੇਰੀ ਗੱਲ ਸੁਣ, ਲੋਕੀ ਤਰਾਹ ਤਰਾਹ ਕਰਦੇ ਆ। ਕਿਸੇ ਦੀ ਕੋਈ ਜ਼ਿੰਦਗੀ ਸੇਫ ਨਹੀਂ, ਕੌਣ ਕਿੱਥੇ ਘੇਰ ਲੈਂਦਾ, ਕੋਈ ਕਿਤੇ ਦਾਤ ਮਾਰ ਦਿੰਦਾ, ਕੋਈ ਕਿਸੇ ਨੂੰ ਕਰ ਦਿੰਦਾ।
ਕੋਈ ਸੀਸੀਟੀਵੀ ਕੈਮਰੇ ਵਿੱਚ ਵਿਅਕਤੀ ਆਏ ਆ ਜਿਨ੍ਹਾਂ ਨੇ ਡਾਕਖਾਨਾ ਭੰਨਿਆ?
ਹਾਂਜੀ, ਹੈਗੀਆਂ ਵੀਡੀਓ।
ਕਿੰਨੇ ਵਿਅਕਤੀ ਸੀ, ਕੋਈ ਪਤਾ ਚੱਲਿਆ?
ਦੋ ਵਿਅਕਤੀ ਆ ਜਿਹੜੇ ਇੱਥੇ ਸ਼ੋਅ ਹੁੰਦੇ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹਦਾ ਇਨਸਾਫ ਦਿੱਤਾ ਜਾਵੇ, ਇਹਦੀ ਇਨਕੁਆਇਰੀ ਕਰਕੇ ਬੰਦੇ ਟਰੇਸ ਕੀਤੇ ਜਾਣ, ਫੜ ਕੇ ਲੋਕਾਂ ਦੇ ਸਾਹਮਣੇ ਆਉਣ ਵੀ ਕਿਹੜਾ ਬੰਦਾ ਚੋਰੀ ਕਰਦਾ ਹੈ।
ਉਹ ਜੱਸ ਕਾਹਨੂੰ ਖਰਾਬ ਕਰਦਾ ਉਹਨਾਂ ਨੂੰ।
ਆਹੋ, ਸਵੇਰੇ ਦੇਖ ਕੇ ਲਗਾਏ ਆ, ਇੱਥੇ ਗਏ ਆ, ਥੱਲੇ ਹੋ ਕੇ ਦੇਖਿਆ ਤਾਂ।
ਮਿੰਟ ਤੇ ਤੁਸੀਂ ਫੋਨ ਆ ਵੀ ਲੈਂਦੇ ਹੋ, ਤੇਰੀ ਟੈਨਸ਼ਨ ਲਈ ਦਿਓ।
ਕੀ ਗੱਲ ਹੋਈ ਬੇਟੇ?
ਉੱਪਰੋਂ ਉੱਪਰੋਂ ਲੋਕਰ ਹੀ ਲੈ ਗਏ ਚੱਕ ਕੇ।
ਹਾਂ। ਲੋਕਰ ਦੇ ਵਿੱਚ ਕੀ ਸੀ?
ਉੱਤੇ ਰਸੀਦਾਂ ਵਗੈਰਾ ਪਈਆਂ ਸੀ, ਡਾਕੂਮੈਂਟ ਸੀ ਕਾਫੀ ਸਰਕਾਰੀ।
ਅੱਛਾ, ਕੋਈ ਪੈਸਾ ਧੇਲਾ?
ਨਹੀਂ, ਕੈਸ਼ ਨਹੀਂ ਸੀ, ਕੈਸ਼ ਸਾਰਾ।
ਲੋਕਰ ਦਾ ਡਾਕੂਮੈਂਟ ਵੀ ਆ?
ਹਾਂਜੀ।